ਬਾਵਜੂਦ ਔਰੰਗਜ਼ੇਬ ਨੇ ਹਿੰਦੂਆਂ ਤੇ ਅਤਿਆਚਾਰ ਕਰਨਾ ਨਹੀਂ ਰੋਕਿਆ। ਅਤਿਆਚਾਰ ਤੋਂ ਡਰਦੇ ਬਹੁਤ ਸਾਰੇ ਹਿੰਦੂ ਪਰਿਵਾਰ ਨਾ ਚਾਹੁੰਦੇ ਵੀ ਮੁਸਲਮਾਨ ਬਣਦੇ ਗਏ। ਇਹੀ ਅਤਿਆਚਾਰ ਨੂੰ ਰੋਕਣ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਦੀ ਇੱਕ ਫੌਜ ਤਿਆਰ ਕੀਤੀ ਤੇ ਔਰੰਗਜ਼ੇਬ ਦੇ ਖਿਲਾਫ ਆਵਾਜ਼ ਚੱਕੀ। ਤੇ ਇਹੀ ਮੁਹਿੰਮ ਨੂੰ ਦਬਾਉਣ ਲਈ ਔਰੰਗਜ਼ੇਬ ਨੇ ਆਪਣੇ ਸਾਰੇ ਜਨਰਲਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਵੇਂ ਵੀ ਕਰਕੇ ਗ੍ਰਿਫਤਾਰ ਕਰਨ ਲਈ ਹੁਕਮ ਦੇ ਦਿੱਤੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਮੁਗਲਾਂ ਦੇ ਵਿੱਚ ਟੋਟਲ 13 ਯੁੱਧ ਹੋਏ ਸੀ ਤੇ ਹਰ ਯੁੱਧ ਵਿੱਚ ਮੁਗਲ ਸਾਮਰਾਜ ਦੀ ਲਗਾਤਾਰ ਹਾਰ ਹੁੰਦੀ ਰਹੀ। ਤੇ ਇਹਨਾਂ ਵਿੱਚੋਂ ਇੱਕ ਆਖਰੀ ਯੁੱਧ ਸੀ ਚਮਕੌਰ ਦਾ ਯੁੱਧ। ਚਮਕੌਰ ਦੇ ਯੁੱਧ ਤੇ ਇੱਕ ਪੂਰੀ ਅਲੱਗ ਵੀਡੀਓ ਅਸੀਂ ਇਸ ਚੈਨਲ ਤੇ ਪਾਈ ਹੈ। ਵੀਡੀਓ ਦਾ ਲਿੰਕ ਮੈਂ ਇਸ ਵੀਡੀਓ ਦੇ ਐਂਡ ਵਿੱਚ ਪਾ ਦੂੰਗਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਚਮਕੌਰ ਦੇ ਯੁੱਧ ਤੋਂ ਪਹਿਲਾਂ ਔਰੰਗਜ਼ੇਬ ਨੇ ਕੁਰਾਨ ਸ਼ਰੀਫ ਤੇ ਸਹੁੰ ਖਾਧੀ ਕਿ ਜੇ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਦਾ ਕਿਲ੍ਹਾ ਛੱਡ ਦੇਣ ਤਾਂ ਉਹਨਾਂ ਤੇ ਕੋਈ ਵੀ ਹਮਲਾ ਨਹੀਂ ਕੀਤਾ ਜਾਊਗਾ। ਗੁਰੂ ਜੀ ਨੇ ਔਰੰਗਜ਼ੇਬ ਤੇ ਭਰੋਸਾ ਕੀਤਾ ਤੇ ਆਪਣੇ ਪੂਰੇ ਪਰਿਵਾਰ ਦੇ ਨਾਲ ਕਿਲ੍ਹਾ ਛੱਡਣ ਲਈ ਰਾਜ਼ੀ ਹੋ ਗਏ। ਗੁਰੂ ਸਾਹਿਬ ਦੇ ਕਿਲ੍ਹੇ ਵਿੱਚੋਂ ਨਿਕਲਦੇ ਹੀ